मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
24 ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਜੈ ਸ਼੍ਰੀ ਰਾਮ। 22 ਤਰੀਕ ਨੂੰ ਅਯੋਧਿਆ ਵਿਖੇ ਰਾਮ ਮੰਦਿਰ ਜੀ ਦਾ ਜਿਹੜਾ ਜੀ ਉਦਘਾਟਨ ਹੋਇਆ, ਉੱਥੇ ਮੂਰਤੀ ਸਥਾਪਨਾ ਹੋਈ ਹੈ ਔਰ ਉਹਦੀ ਖੁਸ਼ੀ ਦੇ ਵਿੱਚ ਨਾਭਾ ਦੇ ਵਿੱਚ ਬਹੁਤ ਵੱਡੇ ਪ੍ਰੋਗਰਾਮ ਦਾ ਆਯੋਜਨ ਵੀ ਕੀਤਾ ਗਿਆ ਸੀ ਔਰ ਅਯੋਧਿਆ ਤੋਂ ਸਪੈਸ਼ਲ ਪ੍ਰਸ਼ਾਦ ਜਿਹੜਾ ਜੀ ਉੱਥੋਂ ਲੈ ਕੇ ਆਂਦਾ ਜੀ ਅਸੀਂ। ਔਰ ਅੱਜ ਉਹ ਪ੍ਰਸ਼ਾਦ ਜਿਹੜਾ ਜੀ ਉਹ 2 ਕੁਇੰਟਲ ਲੱਡੂਆਂ ਦਾ ਪ੍ਰਸ਼ਾਦ ਜਿਹੜਾ ਅਸੀਂ ਸਮੂਹ ਸੰਗਤ ਨੂੰ, ਨਾਭਾ ਦੀ ਸੰਗਤ ਨੂੰ ਉਹਦੇ ਵਿੱਚ ਦੇ ਰਹੇ ਹਾਂ, ਕਿਉਂਕਿ ਇਹ ਭਗਵਾਨ ਸ਼੍ਰੀ ਰਾਮ ਜੀ ਦਾ ਪ੍ਰਸ਼ਾਦ ਅਸੀਂ ਚਾਹੁੰਦੇ ਹਾਂ ਹਰੇਕ ਘਰ 'ਚ ਜਾਵੇ, ਹਰੇਕ ਘਰ ਦੇ ਵਿੱਚ ਖੁਸ਼ੀ ਆਵੇ, ਹਰੇਕ ਘਰ ਤਰੱਕੀ ਕਰੇ ਔਰ ਭਗਵਾਨ ਰਾਮ ਜੀ ਜਿਹੜੇ ਦੁਨੀਆ ਦੇ ਮਾਲਕ ਨੇ, ਉਹਨਾਂ ਦੀ ਅਪਾਰ ਕਿਰਪਾ ਜਿਹੜੀ ਆ ਉਹ ਨਾਭਾ ਤੇ ਬਰਸੇ। ਨਾਭਾ ਵੈਸੇ ਵੀ ਛੋਟੀ ਕਾਸ਼ੀ ਨਾਲ ਜਾਣਿਆ ਜਾਂਦਾ ਜੀ। ਸੋ ਨਾਭਾ ਦੀ ਸੰਗਤ ਦੇ ਵਿੱਚ ਪਿਆਰ ਵੀ ਬਹੁਤ ਹੈ ਜੀ, ਬੜੇ ਅਧਿਆਤਮਿਕ ਲੋਕ ਨੇ, ਹਰ ਧਰਮ ਦਾ ਸਤਿਕਾਰ ਕਰਦੇ ਆ। ਸੋ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਧਰਮ ਜਿਹੜੇ ਰਲ ਕੇ ਅਸੀਂ 22 ਤਰੀਕ ਨੂੰ ਵੀ ਸੈਲੀਬ੍ਰੇਟ ਕੀਤਾ ਤੇ ਬਹੁਤ ਵੱਡਾ ਪ੍ਰੋਗਰਾਮ ਜੀ। ਅੱਜ ਵੀ ਅਸੀਂ ਪ੍ਰਸ਼ਾਦ ਜਿਹੜਾ ਜੀ, ਜਿਹੜਾ ਅਯੋਧਿਆ ਤੋਂ ਸਪੈਸ਼ਲ ਆਇਆ ਜੀ, ਉਹ ਅਸੀਂ ਦੋ ਦੋ ਲੱਡੂ ਜਿਹੜੇ ਆ ਇੱਕ ਇੱਕ ਉਹਦੇ ਚ ਪਾ ਕੇ ਅਸੀਂ ਹਰੇਕ ਨਾਭੇ ਦੇ ਵਿਅਕਤੀ ਨੂੰ, ਭੈਣ ਭਰਾ ਸਭ ਨੂੰ ਦੇ ਰਹੇ ਹਾਂ ਜੀ, ਤਾਂ ਕਿ ਸੱਚੇ ਪਾਤਸ਼ਾਹ ਸਭ ਤੇ ਕਿਰਪਾ ਬਣਾਈ ਰੱਖੇ ਜੀ।
ਜਿਹੜੇ ਸਿਆਸਤ ਕਰ ਰਹੇ ਨੇ ਇਸ ਧਰਮ ਦੇ ਨਾਂ ਤੇ, ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਧਰਮ ਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ। ਭਗਵਾਨ ਸ਼੍ਰੀ ਰਾਮ ਜੀ ਦੁਨੀਆ ਦੇ ਮਾਲਕ ਨੇ ਔਰ ਭਗਵਾਨ ਸ਼੍ਰੀ ਰਾਮ ਜੀ ਦਾ ਬਹੁਤ ਮਰਿਆਦਾ ਦੇ ਵਿੱਚ ਰਹਿ ਕੇ ਜਿਹੜਾ ਪੂਰਾ ਜੀਵਨ ਜਿਹੜਾ ਉਹਨਾਂ ਦਾ ਜੀ ਉਹ ਪ੍ਰੇਰਣਾ ਸਰੋਤ ਹੈ। ਭਗਵਾਨ ਰਾਮ ਜੀ, ਲਕਸ਼ਮਣ ਜੀ, ਸੀਤਾ ਜੀ, ਹਨੂਮਾਨ ਜੀ, ਇੱਕ ਇੱਕ ਜਿਹੜਾ ਆਪਾਂ ਨਾਂ ਲੈ ਰਹੇ ਹਾਂ ਸਾਰਾ ਨਾ ਜੀ, ਜਿਹੜਾ ਵੀ ਵਿਅਕਤੀ ਇਹ ਨਾਂ ਲੈਂਦਾ ਜੀ, ਆਪਣੇ ਮੁਖਾਰਬਿੰਦ ਤੋਂ ਨਾਮ ਬੋਲਦਾ, ਉਹ ਮੁੱਖ ਪਵਿੱਤਰ ਹੋ ਜਾਂਦਾ ਜੀ। ਸੋ ਇੱਥੇ ਰਾਜਨੀਤੀ ਕਰਨ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਜੀ। ਸੋ ਅਸੀਂ ਸਾਰੇ ਉਹਨਾਂ ਦੀਆਂ ਸਿੱਖਿਆਵਾਂ ਲੈ ਕੇ ਆਪਣਾ ਜੀਵਨ ਵੀ ਉਸ ਆਧਾਰਿਤ ਕਰੀਏ। ਇਨਸਾਨੀਅਤ ਦੀ ਸੇਵਾ ਸਭ ਤੋਂ ਉੱਤਮ ਸੇਵਾ ਜੀ, ਇਨਸਾਨੀਅਤ ਨੂੰ ਪਿਆਰ ਕਰਨਾ ਸਭ ਤੋਂ ਉੱਤਮ ਸੇਵਾ ਜੀ। ਹਰ ਇੱਕ ਦਾ ਮਾਣ ਸਤਿਕਾਰ ਕਰੋ, ਕਿਸੇ ਦਾ ਮਾੜਾ ਨਾ ਸੋਚੋ, ਸਭ ਦਾ ਚੰਗਾ ਸੋਚੋ। ਇਹੀ ਭਗਵਾਨ ਰਾਮ ਜੀ ਦਾ ਸੰਦੇਸ਼ ਹੈ ਜੀ।
ਸਾਡੇ MLA Dev Mann ਜੀ, ਜੋ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਸਾਡੇ ਲੀਡਰ ਨੇ, ਤੇ 21 ਤਰੀਕ ਨੂੰ ਇਸੇ ਜਗ੍ਹਾ ਤੇ ਪਟਿਆਲਾ ਗੇਟ ਤੇ ਬੜਾ ਵੱਡਾ ਫੰਕਸ਼ਨ ਬੱਚਿਆਂ ਦਾ, 200-250 ਬੱਚਾ ਇੱਥੇ ਕੰਪੀਟੀਸ਼ਨ ਹੋਇਆ, ਸਾਰੇ ਭਗਵਾਨ ਰਾਮ ਦੀ ਪੋਸ਼ਾਕ ਪਾ ਕੇ ਆਏ ਤੇ ਉੱਥੇ ਇਨਾਮ ਵੰਡ ਸਮਾਰੋਹ ਹੋਇਆ।
congress ਦੇ ਮੰਚ ਤੋਂ ਹੁਣੇ 10 ਮਿੰਟ ਪਹਿਲਾਂ ਗੁੱਥਮ ਗੁੱਥੀ ਹੋਈ ਕਾਫੀ, ਵਰਿੰਦਰ ਢਿੱਲੋਂ, ਰਾਜੇ ਵੜਿੰਗ ਵਾਲੀ ਸਟੇਜ ਉਹ ਤੋਂ ਬੋਲਣ ਤੋਂ ਕਿਸ ਤਰ੍ਹਾਂ ਦੇਖਦੇ ਹੋ congress ਦੀ ਚੱਲਦੀ ਸਟੇਜ ਦੇ ਵਿੱਚ ਕਾਂਗਰਸੀ ਆਪਸ ਵਿੱਚ ਹੋਏ ਗੁੱਥਮ ਗੁੱਥੀ ਦਾ ਮੁਕਾਬਲਾ?
ਤੇ 22 ਤਰੀਕ ਨੂੰ ਪੂਰੀ ਇੱਥੇ ਜਿਹੜੀ ਹੈ ਯਾਤਰਾ ਦੇ ਵਿੱਚ ਵੀ ਸਾਰੀ ਸਾਡੀ ਪਾਰਟੀ ਦੇ ਮੈਂਬਰਾਂ ਨੇ ਗੱਜ ਵੱਜ ਕੇ ਸਾਥ ਲਿੱਤਾ।
ਦੇਖੋ ਜੀ, ਇਹ ਤਾਂ ਕੋਈ ਬੜੀ ਚੰਗੀ ਗੱਲ ਨਹੀਂ।
ਤੇ ਅੱਜ ਜਿਹੜਾ ਅਯੁੱਧਿਆ ਤੋਂ ਪ੍ਰਸ਼ਾਦ ਆਇਆ, 2-2.5 ਕੁਇੰਟਲ ਅਸੀਂ ਪ੍ਰਸ਼ਾਦ ਲੱਡੂਆਂ ਦਾ ਬਣਵਾ ਕੇ ਇਕੱਲੇ ਇਕੱਲੀ ਦੁਕਾਨ ਤੇ, ਇਕੱਲੇ ਇਕੱਲੇ ਘਰ 'ਚ ਜਾ ਕੇ ਵੰਡਾਂਗੇ।
ਜੇ ਲੀਡਰ ਸਾਹਿਬਾਨ ਇੱਦਾਂ ਲੜਨਗੇ ਜੀ, ਫਿਰ ਤਾਂ ਬਹੁਤ ਮਾੜੀ ਗੱਲ ਹੈ। ਲੀਡਰ ਨੁਮਾਇੰਦੇ ਹੁੰਦੇ ਜੀ ਸਮਾਜ ਦੇ, ਨੇਤਾ ਤੇ ਨੇਤਾ ਸਮਾਜ ਦਾ ਇੱਕ ਆਇਨਾ ਹੁੰਦਾ, ਉਹਨੂੰ ਦੇਖ ਕੇ ਲੋਕ, ਜੇ ਆਪਾਂ ਇੱਦਾਂ ਦਾ ਮਿਸਬਿਹੇਵ ਕਰਾਂਗੇ ਇੱਕ ਦੂਜੇ ਨਾਲ ਜਾਂ ਆਪਾਂ ਸ਼ਕਲਾਂ ਦੀ ਉਲੰਘਣਾ ਕਰਾਂਗੇ ਤਾਂ ਮਾੜੀ ਗੱਲ ਹੈ।
ਸਾਰੀ ਆਮ ਆਦਮੀ ਪਾਰਟੀ ਟੀਮ, ਸਾਡੀ ਐਮਸੀ ਟੀਮ, ਸਾਰੇ ਸਾਡਾ ਭਾਈਚਾਰਾ ਸਾਡਾ ਨਾਲ ਰਾਜੀ ਹੈ। ਤੇ ਭਗਵਾਨ ਰਾਮ ਦੀ ਜਿਹੜੀ ਇਹ ਮੰਦਿਰ ਦੀ ਮਤਲਬ ਬਹੁਤ ਵੱਡੀ ਖੁਸ਼ੀ ਹੈ ਤੇ ਅਸੀਂ ਸਾਰੇ ਖੁਸ਼ਕਿਸਮਤ ਹਾਂ ਕਿ ਸਾਨੂੰ ਰਾਮ ਮੰਦਿਰ ਦੇ ਵਿੱਚ ਵੀ ਜਾਣ ਦਾ ਮੌਕਾ ਮਿਲੂਗਾ, ਕਿਉਂਕਿ ਪਿਛਲੇ 500 ਸਾਲ ਦੇ ਵਿੱਚ ਇਹ ਮਸਲਾ ਅੜਿਆ ਹੋਇਆ ਸੀ ਤੇ ਉਸ ਪ੍ਰਭੂ ਦੀ ਕਿਰਪਾ ਨਾਲ ਬੜਾ ਵਧੀਆ, ਬਹੁਤ ਖੁਸ਼ੀ ਦੀ ਲਹਿਰ ਹੈ ਜਿਹੜੀ ਸ਼ਹਿਰ ਦੇ ਵਿੱਚ।
ਤੇ ਬੇਸ਼ੱਕ ਉਹਨਾਂ ਦਾ ਇੰਟਰਨਲ ਮਾਮਲਾ ਜੀ, ਮੇਰਾ ਤਾਂ ਇਹ ਤੇ ਕੋਈ ਬੋਲਣ ਦਾ ਮਤਲਬ ਨਹੀਂ ਬਣਦਾ, ਪਰ ਸਿਆਣੇ ਬਣਨਾ ਚਾਹੀਦਾ।
ਬਹੁਤ ਖੁਸ਼ੀ ਦੀ ਗੱਲ ਹੈ ਜੀ ਅੱਜ ਕਿ ਗੁਰਦੇਵ ਸਿੰਘ ਮਾਨ ਸਾਹਿਬ, ਸਾਡੇ ਐਮਐਲਏ ਸਾਹਿਬ, ਉਹਨਾਂ ਵੱਲੋਂ ਰਾਮ ਲੱਲਾ ਜੀ ਜੋ ਉਹਨਾਂ ਦੀ ਮੂਰਤੀ ਸਥਾਪਿਤ ਹੋਈ ਹੈ ਅਯੋਧਿਆ ਵਿੱਚ, ਇਹ ਖੁਸ਼ੀ ਨੂੰ ਦੇਖਦੇ ਹੋਏ ਪ੍ਰਸ਼ਾਦ ਜਿਹੜਾ ਘਰ ਘਰ ਵੰਡਿਆ ਜਾ ਰਿਹਾ ਹੈ, ਕਿਉਂਕਿ ਕਿਹਾ ਜਾਂਦਾ ਹੈ ਰਾਮ ਨਾਮ ਅਤੀ ਮੀਠਾ ਹੈ, ਕੋਈ ਗਾ ਕੇ ਦੇਖ ਲਓ, ਮਿਲ ਜਾਤੇ ਹੈ ਭਗਵਾਨ ਕੋਈ ਬੁਲਾ ਕੇ ਦੇਖ ਲਓ, ਸਭ ਦੇ ਦਿਲਾਂ ਵਿੱਚ ਵਸਦੇ ਨੇ ਰਾਮ ਰਹੀਮ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਸਭ ਦੇ ਇੱਕੋ ਰੂਪ ਹੈ, ਇੱਕੋ ਨਿਰੰਕਾਰ ਹੈ।
ਦੇਖੋ ਜੀ, ਅਯੋਧਿਆ ਦੇ ਵਿੱਚ ਜਿਵੇਂ ਭਗਵਾਨ ਰਾਮ ਜੀ ਦਾ ਮੰਦਿਰ ਬਣਿਆ, ਉਹਦੇ ਵਿੱਚ ਹਿੰਦੂ ਸਮਾਜ ਦੇ ਵਿੱਚ ਇਕੱਲਾ ਨਹੀਂ, ਬਾਕੀ ਸਾਰੇ ਧਰਮਾਂ ਦੇ ਵਿੱਚ ਵੀ ਬਹੁਤ ਜਿਹੜਾ ਖੁਸ਼ੀ ਦੀ ਲਹਿਰ ਹੈ। ਤੇ ਸਾਡੇ MLA Dev Mann ਜੀ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਨੇ, ਪਹਿਲਾਂ ਤਾਂ ਉਹਨਾਂ ਨੇ 21 ਤਰੀਕ ਨੂੰ ਇੱਥੇ ਪਟਿਆਲਾ ਗੇਟ ਬੱਸ ਸਟੈਂਡ ਤੇ ਬੜਾ ਵੱਡਾ ਫੰਕਸ਼ਨ ਕਰਾਇਆ, ਫਿਰ 22 ਤਰੀਕ ਨੂੰ ਪੂਰੀ ਫੁੱਲ ਯਾਤਰਾ ਦੇ ਵਿੱਚ ਗੱਜ ਵੱਜ ਕੇ ਸਾਰਿਆਂ ਦੇ ਨਾਲ ਸਾਥ ਦਿੱਤਾ। ਤੇ ਅੱਜ ਲੱਡੂਆਂ ਦਾ ਪ੍ਰਸ਼ਾਦ ਜੋ ਕਿ ਅਯੁੱਧਿਆ ਤੋਂ ਆਇਆ, 2-3 ਕੁਇੰਟਲ ਲੱਡੂ ਨੇ ਜਿਹੜੇ ਉਹ ਘਰ ਘਰ ਅਸੀਂ ਵੰਡਣ ਲਈ ਸਾਰੀ ਟੀਮ ਜਿਹੜੀ ਉਹ ਨਿਕਲ ਚੁੱਕੀ ਹੈ।
ਇਸ ਕਰਕੇ ਮੈਂ ਅੱਜ ਦੇ ਦਿਨ ਦੇਵ ਮਾਨ ਸਾਹਿਬ ਨੂੰ ਵਧਾਈ ਦਿੰਦਾ ਕਿ ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ ਹੈ। ਇਹ ਖੁਸ਼ੀ ਦਾ ਮੌਕਾ ਹੈ, ਖੁਸ਼ੀ ਦੇ ਮੌਕੇ ਤੇ ਅਸੀਂ ਵੀ ਖੁਸ਼ੀ ਸਾਂਝੀ ਕਰ ਰਹੇ ਹਾਂ ਨਾਭੇ ਵਿੱਚ।
ਜੈ ਸ਼੍ਰੀ ਰਾਮ।
ਜੀ, ਜੋ ਸਾਨੂੰ ਅਯੁੱਧਿਆ ਤੋਂ ਆਇਆ ਪ੍ਰਸ਼ਾਦ ਮਿਲ ਰਿਹਾ ਹੈ, ਦੇਵ ਮਾਨ ਜੀ ਨੇ ਦਿੱਤਾ ਹੈਗਾ, ਬਹੁਤ ਧੰਨਵਾਦੀ ਹਾਂ ਅਸੀਂ। ਅਸੀਂ ਜਾ ਤਾਂ ਨਹੀਂ ਸਕੇ, ਪਰ ਪ੍ਰਸ਼ਾਦ ਸਾਨੂੰ ਮਿਲ ਗਿਆ, ਉਹ ਛਕ ਲਿਆ।